ਦੇਖੋ ਜੀ, ਭਾਈ ਸੰਦੀਪ ਸਿੰਘ ਸਨੀ ਇਸ ਵਕਤ ਕੌਮ ਦਾ ਹੀਰੋ ਆ। ਕੌਮ ਉਹਨੂੰ ਆਪਣਾ ਹੀਰੋ ਸਮਝਦੀ ਆ, ਯੋਧਾ ਸਮਝਦੀ ਆ। ਸਰਕਾਰ ਦੀਆਂ ਨਜ਼ਰਾਂ 'ਚ ਉਹ ਜੋ ਮਰਜ਼ੀ ਆ। ਉਹਦਾ ਨਾਂ ਚਰਚਾ 'ਚ ਆ ਰਿਹਾ ਵਾ ਕਿ ਸ- ਸਿਆਸੀ ਪਾਰਟੀਆਂ ਜਿਹੜੀਆਂ, ਜਿਵੇਂ ਅਕਾਲੀ ਦਲ ਵਾਰਸ ਪੰਜਾਬ ਦੇ ਨੇ ਵੀ ਪੇਸ਼ਕਸ਼ ਕੀਤੀ ਵੀ ਅਸੀਂ ਉਹਨੂੰ ਇਲੈਕਸ਼ਨ ਲੜਾਉਣੀ ਚਾਹੁੰਦੇ ਹਾਂ। ਮ- ਮੈਨੂੰ ਸਾਰਿਆਂ ਦਾ ਪਤਾ ਆ, ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਵੀ ਉਹਦੇ ਘਰ ਗਈ ਆ। ਪਰ ਜੇ ਉਹ ਕਿਸੇ ਇੱਕ ਧੜੇ ਵੱਲੋਂ ਲੜਨ ਦੀ ਥਾਂ ਪੰਥ ਦਾ ਸਾਂਝਾ ਉਮੀਦਵਾਰ ਬਣਾਇਆ ਜਾਵੇ, ਉਹਨੂੰ ਕੋਈ ਹਰਾ ਨਹੀਂ ਸਕਦਾ। ਮ- ਬੇਸ਼ੱਕ ਸਾਡਾ ਇਲੈਕਸ਼ਨ ਸਿਸਟਮ ਦੇ ਵਿੱਚ ਵਿਸ਼ਵਾਸ ਨਹੀਂ, ਮੇਰਾ ਨਹੀਂ ਵਿਸ਼ਵਾਸ, ਕਿਉਂਕਿ ਅਸੀਂ ਬਹੁਤ ਘੱਟ ਗਿਣਤੀ 'ਚ ਹਾਂ ਤੇ ਅਸੀਂ ਵੇਖ ਲਿਆ ਕਿ ਇਲੈਕਸ਼ਨ ਦੇ ਵਿੱਚੋਂ ਕੀ ਨਿਕਲਦਾ।
ਹੂੰ। ਇਹ ਫਿਰ ਵੀ ਤੁਸੀਂ ਸੋਚਦੇ ਹੋ ਕਿ ਪੰਥਕ ਸਫਾਂ ਦੇ ਵਿੱਚ ਇਕੱਲਾ ਆਵੇ ਉਹ?
ਫਿਰ ਹਾਂ, ਇਹ ਪੰਥਕ ਸਫਾਂ ਦੇ ਵਿੱਚ ਉਹਦਾ ਨਾਮ ਆ।
ਹੂੰ।
ਉਹਦਾ ਨਾਂ ਜੇ ਉਹਨੂੰ ਜੇ ਉਹ ਚਾਹੇ ਤੇ ਕੌਮ ਉਹਨੂੰ ਪੰਥਕ ਉਮੀਦਵਾਰ ਦੇ ਤੌਰ ਦੇ ਉੱਤੇ, ਸਾਂਝੇ ਉਮੀਦਵਾਰ ਦੇ ਤੌਰ ਦੇ ਉੱਤੇ ਖੜਾ ਕਰਨਾ ਚਾਹੇ ਤੇ ਉਹ ਖੜਾ ਹੋ ਜਾਏ, ਉਹਨੂੰ ਕੋਈ ਹਰਾ ਨਹੀਂ ਸਕਦਾ।